ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜੋਧ ਸਿੰਘ ਵਾਲਾ, ਤਹਿਸੀਲ ਪੱਟੀ ਲੱਗਦੀ ਹੈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਇੱਕ ਘਰੇਲੂ ਮਾਲ ਦੇ ਵਿੱਚੋਂ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ ਦੋਸਤੋ। ਦੋ ਪਸ਼ੂ ਦਿਖਾਉਣੇ ਆ ਜਿਹੜੇ ਅੱਜ ਸੇਲ ਦੇ ਲਈ ਅਵੇਲੇਬਲ ਨੇ। ਦੋਵੇਂ ਮਾਲੀ ਆ, ਕੱਟੇ ਆ। ਬੜੀ ਸ਼ੌਂਕ, ਬੜੇ ਰੀਝ ਨਾਲ ਵੀਰ ਨੇ ਤਿਆਰ ਕੀਤੇ ਆ। ਸਾਂਭ ਸੰਭਾਲ ਬੜੀ ਰੀਝ ਨਾਲ ਕੀਤੀ ਆ। ਤਨੋਂ ਮਨੋਂ ਸਾਂਭ ਸੰਭਾਲ ਜਿਹੜੀ ਵੀਰ ਨੇ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤੇ ਆ। ਪੂਰਾ ਰਿਕਾਰਡ ਮਿਲ ਜੂਗਾ ਇਹਨਾਂ ਦੋ ਕੱਟਿਆਂ ਦਾ, ਦੋ ਮਾਲੀਆਂ ਦਾ। ਬੈਕਗ੍ਰਾਉਂਡ ਵੀ ਇਹਨਾਂ ਦੀ ਜਿਹੜੀ ਹੈਗੀ ਆ, ਉਹ ਵੀ ਤੁਹਾਨੂੰ ਦੱਸੀ ਜਾਊਗੀ ਇਸ ਵੀਡੀਓ ਦੇ ਵਿੱਚ, ਇਸ ਕਵਰੇਜ ਦੇ ਵਿੱਚ। ਤੇ ਇੱਕ ਬੂਰਾ ਨੀਲੀ ਦਾ ਮਾਲੀ ਆ, ਬਹੁਤ ਵਧੀਆ ਕੁਆਲਿਟੀ ਦਾ ਮਾਲੀ ਆ ਦੋਸਤੋ। ਤੇ ਮਦਰ ਵੀ ਬਿਲਕੁਲ ਤੁਹਾਨੂੰ ਦਿਖਾਵਾਂਗੇ, ਪਾਕਿਸਤਾਨ ਬਲੱਡ ਲਾਈਨ ਦੀ ਜਿਹੜੀ ਆ ਇਸ ਦੀ ਮਦਰ ਆ। ਹੁਣ ਕਿੰਨਵੇਂ ਸੂਏ ਦੇ ਵਿੱਚ ਚੱਲ ਰਹੀ ਆ ਤੇ ਕਿੰਨਵੇਂ ਸੂਏ ਦਾ ਇਹ ਬੱਚਾ, ਕੀ ਉਮਰਾਂ ਨੇ ਇਹਨਾਂ ਕੱਟਿਆਂ ਦੀਆਂ, ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਬਾਕੀ ਇੱਕ ਸਭ ਤੋਂ ਵੱਡੀ ਗੱਲ ਆ ਦੋਸਤੋ ਵੀ ਇੱਕ ਬਹੁਤ ਸ਼ੌਂਕ ਹੈਗਾ ਮੇਲਿਆਂ ਦੇ ਵਿੱਚ ਵੀ ਜਾਣ ਦਾ, ਤੇ DFA ਮੇਲੇ ਪਿਛਲੇ ਦਿਨੀ ਜਿਹੜਾ ਧਨੌਲੇ ਦੇ ਵਿੱਚ ਮੇਲਾ ਹੁੰਦਾ ਸਾਲਾਨਾ, ਉਹਦੇ ਵਿੱਚ ਵੀ ਪਾਰਟੀਸਪੇਟ ਕੀਤਾ ਸੀਗਾ ਭਰਾ ਨੇ। ਤੇ ਮਾਲੀ ਜਿਹੜਾ ਆਹ ਤੁਹਾਨੂੰ ਦਿਖਾਵਾਂਗੇ, ਕਾਲਾ ਮੋਹਰਾ ਦਾ ਮਾਲੀ ਦਿਖਾਵਾਂਗੇ। ਇਹ ਉੱਥੇ ਲੈ ਕੇ ਗਏ ਸਨ, ਪਾਰਟੀਸਪੇਟ ਕੀਤਾ। ਇਹਨਾਂ ਦੀ ਪੂਰੀ ਡਿਟੇਲ ਆਪਾਂ ਇਹਨਾਂ ਦੀ ਜ਼ਬਾਨੀ ਸੁਣ ਲਾਂਗੇ। ਇੱਕ ਬੂਰਾ ਮਾਲੀ ਆ, ਦੋਵੇਂ ਵਿਕਾਊ ਆ ਕੱਟੇ। ਉਮਰਾਂ ਪੁੱਛ ਲਾਂਗੇ, ਰੇਟ ਪੜਤਾ ਬਿਲਕੁਲ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜੋਧ ਸਿੰਘ ਪਿੰਡ ਆਉਣਾ ਦੋਸਤੋ ਤੇ ਵਾਇਆ ਜਿਹੜਾ ਕੋਈ ਵੀਰ ਹਰੀਕੇ ਪੱਤਣ ਤੋਂ ਆ ਰਿਹਾ, ਕੋਈ 28-30 ਕਿਲੋਮੀਟਰ ਦੀ ਦੂਰੀ ਹੈਗੀ ਹਰੀਕੇ ਪੱਤਣ ਤੋਂ ਪਿੰਡ ਜੋਧ ਸਿੰਘ ਵਾਲੇ ਦੀ। ਤੇ ਸਭਰਾ, ਵੱਡੇ ਸਭਰਾ ਤੋਂ ਤੁਸੀਂ ਦੁੱਬਲੀ, ਕੋਟ ਬੁੱਢਾ, ਇੱਧਰ ਦੀ ਵੀ ਆ ਸਕਦੇ, ਕੋਟ ਬੁੱਢਾ, ਤੂਤ ਤੇ ਭੰਗਾਲਾ, ਭੰਗਾਲੇ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਕਿਸੇ ਵੀਰ ਨੇ ਪੱਟੀ ਵਾਲੀ ਸਾਈਡ ਤੋਂ ਆਉਣਾ ਤੇ ਘਰਿਆਲਾ, ਬਰਨਾਲਾ ਤੇ ਦਾਸੂਵਾਲ ਪਿੰਡ ਤੋਂ ਵੀ ਤੁਸੀਂ ਜਿਹੜੀ ਆ ਪਿੰਡ ਜੋਧ ਸਿੰਘ ਵਾਲੇ ਵਿਜ਼ਿਟ ਕਰ ਸਕਦੇ ਜੀ। ਗਜਲ ਪਿੰਡ ਬਿਲਕੁਲ ਲਾਗੇ ਆ, ਤੂਤ ਭੰਗਾਲਾ ਥੋੜੀ ਦੂਰੀ ਤੇ ਆ ਤੇ ਪਿੰਡ ਹੋਰ ਵੀ ਨੇੜੇ ਕਾਫੀ ਲੱਗ ਜਾਂਦੇ ਆ। ਵਲਟੋਹਾ ਪਿੰਡ, ਵਲਟੋਹੇ ਤੋਂ ਕੋਈ 6-7 ਕਿਲੋਮੀਟਰ ਦੀ ਦੂਰੀ ਆ ਪਿੰਡ ਜੋਧ ਸਿੰਘ ਵਾਲੇ ਦੀ। ਤੇ ਤੂਤ ਭੰਗਾਲੇ ਦੀ ਗੱਲ ਕਰ ਲਈ, ਕੋਈ 5-4 ਕਿਲੋਮੀਟਰ ਦੀ ਦੂਰੀ ਹੈਗੀ ਆ ਇਹਨਾਂ ਪਿੰਡਾਂ ਤੋਂ ਇਸ ਪਿੰਡ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 15 ਫਰਵਰੀ ਆ, ਆਪਾਂ ਇਹ ਕਵਰੇਜ ਕਰਨ ਜਾ ਰਹੇ ਹਾਂ ਤੇ ਟਾਈਮ ਕੋਈ 1 ਵਜੇ ਦਾ ਹੈਗਾ। ਵੈਸੇ ਮਾਲੀ ਤੁਹਾਨੂੰ ਆਪਾਂ ਦਿਖਾਉਣੇ ਆ, ਆਓ ਪੁੱਛਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਰਾ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ ਜੀ।
ਅੱਛਾ ਵੀਰ ਜੀ, ਇੱਕ ਆਪਣਾ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ।
ਹਾਂਜੀ।
ਤੇ ਨਾਲ ਆਪਣੇ ਇਸ ਵੀਰ ਦਾ ਨਾਮ ਕੀ ਹੈ ਜੀ? ਸੰਦੀਪ ਸਿੰਘ। ਸੰਦੀਪ ਸਿੰਘ। ਅੱਛਾ ਗੁਰਵਿੰਦਰ ਵੀਰ, ਬਾਕੀ ਮਾਲੀਆਂ ਤੋਂ ਪਤਾ ਲੱਗਦਾ ਇੱਕ ਸਾਂਭ ਸੰਭਾਲ ਬਿਲਕੁਲ ਸਾਹਮਣੇ ਝਲਕਾਂ ਮਾਰਦੀ ਹੋਈ ਦਿਖਾਈ ਦੇ ਰਹੀ ਹੈ। ਆਪਣੇ ਕੋਲ ਮਾਲੀ ਆ, ਘਰ ਦੇ ਮਾਲੀ ਆ, ਘਰੇ ਪਲੇ ਆ, ਜੰਮੇ ਆਪਣੇ?
ਹਾਂਜੀ ਹਾਂਜੀ।
ਤੇ ਜ਼ਿਆਦਾਤਰ ਹੁੰਦਾ ਨਾ ਵੀ ਮੱਝਾਂ ਮਤਲਬ ਕਿ ਵੇਚ ਦਿੱਤੀਆਂ ਜਾਂਦੀਆਂ ਨੇ, ਸੇਲ ਕਰ ਦਿੱਤੀਆਂ ਜਾਂਦੀਆਂ ਨੇ, ਪਰ ਤੁਹਾਡੇ ਕੋਲ ਕਿਤੇ ਨਾ ਕਿਤੇ ਜਿਹੜਾ ਇਹਨਾਂ ਦੀਆਂ ਮਦਰ ਦਾ ਰਿਕਾਰਡ ਤੇ ਮਦਰ ਵੀ ਇਹਨਾਂ ਦੀਆਂ ਅਵੇਲੇਬਲ ਹੈਗੀਆਂ ਨੇ, ਮੌਜੂਦ ਨੇ ਤੁਹਾਡੇ ਕੋਲ।
ਹਾਂਜੀ ਹਾਂਜੀ।
ਦੇਖ ਰੇਖ ਦੇ ਵਿੱਚ ਆ। ਇੱਕ ਤਾਂ ਬੂਰੇ ਦੀ ਆਪਣੇ ਘਰੇ ਹੀ ਜਿਹੜੀ ਮਾਂ ਹੈਗੀ ਆ, ਤੇ ਇੱਕ ਜਿਹੜਾ ਮੁਰ੍ਹਾ ਦਾ ਇਹ ਮਾਲੀ ਆਪਣਾ, ਇਹਦੀ ਮਦਰ ਵੀ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਹੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਭੈਣ ਨੂੰ ਦਿੱਤੀ, ਅੰਬਰਕੋਟ ਹੈਗੀ ਉਹ ਤਾਂ।
ਠੀਕ ਹੈ ਵੀਰੇ। ਅੱਛਾ ਗੁਰਵਿੰਦਰ ਵੀਰ, ਦੋਵੇਂ ਮਾਲੀ ਸੇਲ ਕਰਦੇ ਪਏ ਆ?
ਹਾਂਜੀ ਹਾਂਜੀ, ਦੋਵੇਂ ਕਰ ਦਿੰਦੇ ਆ ਜੀ।
ਜਿਹੜਾ ਇੱਕ ਤਾਂ ਆਪਾਂ ਸ਼ੁਰੂਆਤ ਕਰਨੀ ਆ ਪਹਿਲਾਂ ਇਸ ਮੋਹਰਾ ਦੇ ਮਾਲੀ ਤੋਂ, ਉਸ ਤੋਂ ਪਹਿਲਾਂ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸ ਦਈਏ ਵੀ ਮੇਲੇ ਮੂਲੇ ਵੀ ਤੁਸੀਂ ਦੱਸ ਰਹੇ ਸੀ ਵੀ ਆਪਾਂ ਅਟੈਂਡ ਕੀਤੇ ਆ, ਵਿੱਚ ਭਾਗ ਲਿਆ, ਪਾਰਟੀਸਪੇਟ ਕੀਤਾ, ਕਿਹੜੇ ਕਿਹੜੇ ਮੇਲਿਆਂ ਦੇ ਵਿੱਚ ਜਾ ਚੁੱਕੇ ਜੀ ਅੱਜ ਤੱਕ?
ਹਾਂਜੀ ਹਾਂਜੀ, ਆਪਾਂ ਗਏ ਸੀ DFA ਧਨੌਲੇ ਮੇਲੇ ਗਏ ਸੀ।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਉੱਥੋਂ ਪਹਿਲੀ ਵਾਰੀ ਕੀਤੀ?
ਸ਼ੁਰੂਆਤ ਉੱਥੋਂ ਕੀਤੀ ਪਹਿਲੀ ਵਾਰੀ, ਪਹਿਲੀ ਰਿੰਗ ਪਾਸ ਕਰ ਗਏ।
ਠੀਕ ਹੈ।
128 ਐਂਟਰ ਹੋਏ, ਮੁੜ ਕੇ ਰਹਿ ਗਏ 13 ਮਾਲੀ, 13 ਦੇ ਵਿੱਚੋਂ ਮੁੜ ਕੇ ਵੇਟ ਕਰ ਗਿਆ, ਭਾਰੇ ਹੀ ਕੱਟੇ।
ਅੱਛਾ ਜੀ। ਭਾਰੇ ਸੀ, ਇਹਦੇ ਮੁਕਾਬਲੇ ਕੱਟੇ ਭਾਰੇ ਸੀ ਤੇ ਇਹ ਵਜਨ ਦੇ ਵਿੱਚ ਥੋੜ੍ਹਾ ਹੌਲਾ ਰਹਿ ਗਿਆ ਉਹਨਾਂ ਚੋਂ ਤੇ।
ਹਾਂਜੀ ਹਾਂਜੀ, ਹੌਲਾ ਰਹਿ ਗਿਆ, ਬਾਕੀ ਟੈਸਟੀਕਲਾਂ ਤੋਂ ਬਾਕੀ ਪਾਸ ਹੋ ਗਿਆ ਸਾਰਾ।
ਠੀਕ ਹੈ। ਬਾਕੀ ਜਿਹੜੇ ਜੱਜ ਸੀਗੇ ਆਪਣੇ ਉੱਥੇ ਮੌਕੇ ਤੇ ਉਹਨਾਂ ਨੇ ਦੱਸ ਦਿੱਤੀ ਸੀ ਵੀ ਇਸ ਕਾਰਨ ਜਿਹੜਾ ਮਾਲੀ ਤੁਹਾਡਾ ਮਤਲਬ ਰਿੰਗ ਚੋਂ ਬਾਹਰ ਕਰਨ ਲੱਗੇ।
ਹਾਂਜੀ ਹਾਂਜੀ ਹਾਂਜੀ, ਪਰ ਬਾਕੀ ਉਹ ਪਿੱਛੋਂ ਪਾਸ ਹੋ ਗਿਆ ਕੱਟਾ, ਗਾੜੀਓਂ ਵੀ ਪਾਸ ਹੋ ਗਿਆ ਸੀ।
ਠੀਕ ਹੈ ਜੀ। ਬਾਕੀ ਤੁਸੀਂ ਚਲੋ ਪਾਰਟੀਸਪੇਟ ਕੀਤਾ, ਉੱਥੇ ਜਾਣਾ ਹੀ ਬਹੁਤ ਵੱਡੀ ਗੱਲ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਮੇਲਿਆਂ ਦੇ ਵਿੱਚ ਭਾਗ ਲੈਣਾ ਇੱਕ ਵੇਖਣ ਵਾਲੇ ਵੀਰਾਂ ਦੀ ਗਿਣਤੀ ਹੁੰਦੀ ਹੈ ਤੇ ਇੱਕ ਹੁੰਦੀ ਵਿੱਚ ਭਾਗ ਲੈਣ ਵਾਲੇ ਵੀਰਾਂ ਦੀ, ਤੇ ਭਾਗ ਲੈਣਾ ਹੀ ਬਹੁਤ ਵੱਡੀ ਆ ਆਪਦੇ ਆਪ ਦੇ ਵਿੱਚ ਗੱਲ ਆ।
ਹਾਂਜੀ ਹਾਂਜੀ,
ਅੱਛਾ ਵੀਰ ਗੁਰਵਿੰਦਰ, ਪਹਿਲੇ ਨੰਬਰ ਤੇ ਆਪਾਂ ਇੱਥੇ ਆ ਜਾਈਏ, ਜਿਹੜਾ ਆਪਣੇ ਕੋਲ ਮੋਹਰਾ ਦਾ ਕੱਟਾ ਹੈ, ਇਸ ਦੀ ਮਦਰ ਤੇ ਇਸ ਦੇ ਫਾਦਰ ਦਾ, ਫਾਦਰ ਵਾਲੇ ਪੱਖ ਤੋਂ ਕਿਹੜੇ ਬੁੱਲ ਦਾ ਬੱਚਾ ਹੈ?
ਇਹ arjun kungar ਦਾ ਝੋਟਾ ਜੀ।
arjun kungar ਦਾ।
ਹਾਂਜੀ ਹਾਂਜੀ, ਕਟਾ।
ਲਓ ਜੀ, arjun kungar ਦਾ ਦੋਸਤੋ ਇਹ ਮਾਲੀ ਆ ਜਿਹੜਾ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮੁਰ੍ਹਾ ਦਾ ਮਾਲੀ ਆ। ਤੇ ਅੱਛਾ ਗੁਰਵਿੰਦਰ ਵੀਰ, ਇਸ ਦੀ ਮਦਰ ਦੀ ਗੱਲ ਕਰ ਲਈਏ, ਮਦਰ ਮਿਲਕ ਰਿਕਾਰਡ ਕੀ ਜਾਂਦਾ?
ਮਦਰ ਮਿਲਕ ਰਿਕਾਰਡ ਦੂਜੇ ਸੂਏ ਸੁਲਤਾਨ ਦੀ ਮਦਰ ਏ, 18-19 ਲੀਟਰ ਦੁੱਧ ਦਿੱਤਾ ਉਹਨੇ।
ਹਾਂਜੀ ਹਾਂਜੀ।
ਹਾਂਜੀ, ਆਪਣੇ ਕੋਲੇ ਤੇ ਹੁਣ ਭੈਣ ਕੋਲੇ ਹੈਗੀ ਆ ਇੱਥੇ, ਮਨ ਕਮ ਸੇ ਕਮ 10 ਕਿਲੋਮੀਟਰ।
ਕਿੰਨੇਵੇਂ ਸੂਬੇ ਦੇ ਵਿੱਚ ਚੱਲ ਰਹੀ ਹੁਣ ਇਸ ਦੀ ਮਦਰ?
ਉਹ ਚੌਥੇ ਸੂਏ ਸੂ ਰਹੀ ਉੱਥੇ।
ਚੌਥੇ, ਮਤਲਬ ਤੀਜੇ ਸੂਬੇ ਦਾ ਇਹ ਆਪ ਸੀਗਾ, ਦੂਜੇ ਦਾ?
ਹਾਂਜੀ ਹਾਂਜੀ, ਇਹ ਦੂਜੇ ਦਾ ਸੀ।
ਦੂਜੇ ਦਾ।
ਹਾਂਜੀ
ਤੇ 18 17 ਕਿਲੋ ਤੇ ਚੱਲਦੀ ਰਹੀ ਵਧੀਆ।
ਹਾਂਜੀ ਹਾਂਜੀ, ਵਧੀਆ।
ਠੀਕ ਹੈ ਜੀ।
ਹਾਈਟ ਬਹੁਤ ਜ਼ਿਆਦਾ ਉਹਦੀ ਆ,
ਠੀਕ ਹੈ ਜੀ। ਤੇ ਪੂਰੀ ਜਵਾਨ ਆ, ਵੱਡੀ ਮੈਂ ਆ, ਸੁਲਤਾਨ ਝੋਟੇ ਜਿੱਡੀ।
ਸੁਲਤਾਨ ਝੋਟੇ ਜਿੱਡੀ ਆ। ਹਾਂਜੀ,
ਅੱਛਾ, ਤੇ ਹੁਣ ਇਹਦੀ ਮਾਲੀ ਦੀ ਉਮਰ ਕਿੰਨੀ ਮੁਰ੍ਹਾ ਦੇ ਆਪਣੇ ਇਸ ਦੀ?
ਇਹ ਅੱਜ ਹੋ ਗਿਆ, ਇਹ 6 ਤਰੀਕ ਦਾ 24 ਮਹੀਨੇ ਦਾ ਹੋ ਗਿਆ, 2 ਸਾਲਾਂ ਦਾ ਪੂਰਾ।
ਅੱਛਾ ਗੁਰਵਿੰਦਰ ਭਾਈ, ਤੁਸੀਂ ਪ੍ਰੇਮ ਦੇ ਨਾਲ ਚਲੋ ਇੱਕ ਨਾਮ ਰੱਖੇ ਆ, ਨਾਮ ਲੈ ਕੇ ਵੀ ਬੁਲਾਉਂਦੇ ਜੇ, ਇਸ ਮਾਲੀ ਦਾ ਨਾਮ ਕੀ ਆ?
ਹਾਂਜੀ, ਉਂਝ ਤੇ ਇਹਦਾ ਨਾਂ ਜੀ ਸਿੱਧਾ ਤਾਂ ਹੈਗਾ ਨਵਾਬ, ਉਂਝ ਬਾਜ ਬਾਜ ਕਹੀਦਾ ਨੂੰ।
ਹਾਂਜੀ, ਨਵਾਬ।
ਹਾਂਜੀ,
ਠੀਕ ਹੈ ਜੀ। ਤੇ ਉਮਰ ਇਹਦੀ ਕਿੰਨੀ, 22 ਮਹੀਨੇ ਕਿ 23?
24 ਮਹੀਨੇ ਹੋ ਗਿਆ ਜੀ, 6 ਤਰੀਕ ਦਾ 24 ਮਹੀਨੇ ਦਾ ਹੋ ਗਿਆ ਜੀ।
24 ਮਹੀਨੇ, ਖੀਰਾ ਹੀ ਹੈ ਨਾ?
ਹਾਂਜੀ ਹਾਂਜੀ, 2 ਸਾਲਾਂ ਦਾ 6 ਤਰੀਕ ਦਾ ਹੋ ਗਿਆ।
ਠੀਕ ਹੈ ਜੀ। ਲਓ ਦੋਸਤੋ, ਖੀਰਾ ਮਾਲੀ ਆ ਤੇ ਮਾਲੀ ਦੀ ਲੁੱਕ ਤੁਸੀਂ ਵੇਖੋ, ਬਿਲਕੁਲ ਇੱਕ ਰੰਗ ਬਲੈਕ ਆ, ਜੈਡ ਬਲੈਕ ਆ। ਤੇ ਮਦਰ ਵੀ ਬਿਲਕੁਲ ਜੈਡ ਬਲੈਕ ਸੀ ਕਿ ਪੂਛ ਥੋੜੀ ਬਹੁਤੀ ਵਾਈਟ?
ਹਾਂਜੀ ਹਾਂਜੀ, ਜੈਡ ਬਲੈਕ ਜੀ, ਥੋੜ੍ਹੀ ਪੂਛ ਹੈਗੀ ਉਹਦੀ, ਸੁਲਤਾਨ ਝੋਟੇ ਜਿੰਨੀ ਹੈਗੀ ਇੰਨੀ ਕਾ।
ਥੋੜੀ ਬਹੁਤੀ। ਠੀਕ ਹੈ, ਕੋਈ 2-4 ਇੰਚ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਮਾਲੀ ਪੂਰੇ ਕਰੈਕਟਰ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦਿਖਾਈ ਜਾ ਰਹੇ ਹਾਂ, ਬਹੁਤ ਵਧੀਆ ਕਰੈਕਟਰ ਨੇ।
ਬਾਕੀ ਟੈਸਟੀਕਲ ਦਿਖਾਓ ਇਹਦੇ।
ਠੀਕ ਆ, ਟੈਸਟੀਕਲ ਇੱਕ ਵਾਰੀ ਦਿਖਾਉਂਦੇ ਆ, ਸਟੇਟ ਟੈਸਟੀਕਲ ਨੇ। DFA ਮੇਲੇ ਦੇ ਵਿੱਚ ਫਸਟ ਟਾਈਮ ਜਿਹੜਾ ਪਾਰਟੀਸਪੇਟ ਇਸ ਕੱਟੇ ਨੇ, ਇਸ ਮਾਲੀ ਨੇ ਕੀਤਾ ਸੀਗਾ। ਬਾਕੀ ਤੁਹਾਨੂੰ ਪੂਰੀ ਡਿਟੇਲ ਮਿਲ ਹੀ ਚੁੱਕੀ ਆ ਤੇ ਮੇਲਿਆਂ ਦੇ ਵਿੱਚ ਵੀ ਲਾਇਆ ਸੀ ਵੀਰ ਨੇ, ਬੜੀ ਸ਼ੌਂਕ ਨਾਲ ਸਾਂਭ ਸੰਭਾਲ ਕੀਤੀ ਆ। ਬਾਕੀ ਬਹੁਤ ਵਧੀਆ ਜਿਹੜੀ ਦੋਸਤੋ ਫੇਸ ਕੁਆਲਿਟੀ ਆ, ਛੋਟਾ ਪਤਲਾ ਜਿਹਾ ਫੇਸ ਆ, ਚੌੜਾ ਮੱਥਾ ਤੇ ਬਿਲਕੁਲ ਗੁਲਾਈ ਦੇ ਵਿੱਚ ਰਿੰਗ ਸਿੰਗ ਆ, ਛੋਟੇ ਜਿਹੇ ਸਿੰਗ ਆ ਮਾਲੀ ਦੇ। ਠੀਕ ਆ।
ਮੈਂ ਕੱਟ ਕੁੱਟ ਵੀ ਅਰਜਨ ਵਾਂਗੂ ਸਾਰੇ ਬਣੇ ਦੇ।
ਲਓ ਜੀ, ਠੀਕ ਆ। ਬਾਕੀ ਧੌਣ ਧੂਣ ਬੈਕ ਸਾਈਡ ਤੋਂ ਜਿਵੇਂ ਜਿਵੇਂ ਪੇਟ ਤੋਂ ਪੁੱਠੇ ਵਾਲੇ ਪਾਸੇ ਨੂੰ ਤੁਰੇ ਆਈਏ, ਉਵੇਂ ਉਵੇਂ ਢਲਾਣ ਉਚਾਈ ਬੈਕ ਸਾਈਡ ਨੂੰ ਤੁਹਾਨੂੰ ਨਜ਼ਰ ਆਊਗੀ। ਸਭ ਤੋਂ ਮੇਨ ਗੱਲ ਵੀ ਟੈਸਟੀਕਲ ਬਹੁਤ ਖੂਬਸੂਰਤ ਆ, ਸਟੇਟ ਟੈਸਟੀਕਲ ਦੇ ਵਿੱਚ ਆ ਤੇ ਹਾਈਟ ਕੱਦ ਬਹੁਤ ਸੋਹਣਾ, ਜਿੰਨੀ ਸੇਵਾ ਕੀਤੀ ਹੈ ਬਿਲਕੁਲ ਸੋਹਣਾ ਕੱਦ ਕਾਠ ਆ। ਬਾਕੀ ਅੱਗੇ ਇਹ ਸੇਲ ਕਰਦੇ ਪਏ ਨੇ ਵੀਰ ਵੀ ਜਿਹੜਾ ਕੋਈ ਵੀਰ ਲੈ ਕੇ ਜਾਊਗਾ ਦੋਸਤੋ ਚੰਗੀ ਸੇਵਾ ਕੋਈ ਵੀਰ ਕਰ ਲੂਗਾ। ਤੇ ਜਿੱਦਾਂ ਕਿ ਵੀਰ ਨੇ ਦੱਸਿਆ ਵੀ 17-18 ਕਿਲੋ ਇਸ ਦੀ ਮਦਰ ਦਾ ਮਿਲਕ ਰਿਕਾਰਡ ਆ, ਬਾਕੀ ਬਾਪ ਵਾਲੇ ਪੱਖ ਤੋਂ ਵੀ arjun kungar ਦਾ ਹੈ। ਤੇ ਆਉਣ ਵਾਲੀਆਂ ਝੋਟੀਆਂ ਫਿਰ ਚੰਗੀ ਸੋਹਣੀ ਮਿਲਕਿੰਗ ਤੇ ਚੱਲਣਗੀਆਂ।
ਇਹ ਮੈਂ arjun kungar ਝੋਟੇ ਵਾਲਾ ਵੀ ਉੱਥੇ ਆਇਆ ਸੀ, ਕਹਿੰਦੇ ਪਹਿਲੇ ਸੂਏ 16-17 ਕਿਲੋ ਵਾਲੀਆਂ ਦੇਣਗੀਆਂ।
ਹਾਂਜੀ, ਮਿਲੇ ਸੀ ਉਹਨਾਂ ਨੂੰ?
ਮਿਲੇ ਸੀ ਉੱਥੇ, ਅਸੀਂ ਇਕੱਠੇ ਹੀ ਵੀਡੀਓ ਵੀ ਹੋਣੀ ਆ।
ਦੱਸਿਆ ਸੀ ਮਾੜਾ ਰੂਬਰੂ ਕਰਵਾਇਆ ਉਹਨਾਂ ਦੇ ਮਾਲੀ?
ਆਹ ਰੂਪ ਰੂਪ ਕਰਵਾ ਉਹਨੇ ਆਖਿਆ ਵੀ ਆਹ ਸੇਮ ਕੱਟ ਉਹਦੇ ਵਾਂਗੂ ਆ ਗਿਆ, ਪਿਓ ਤੇ ਗਿਆ ਵਾ ਸੇਮ ਹੀ ਉੱਥੇ।
ਹਾਂਜੀ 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 ਹਾਂਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਜੋ ਰਿੰਗ 'ਚ ਵੀ ਪਾਇਆ ਸੀ ਉਹਨੇ ਬਾਹਰੋਂ ਮੈਨੂੰ ਵੇਖ ਕੇ ਦੱਸਤਾ, ਕਹਿੰਦਾ ਪਿੱਛੋਂ ਕਪਾਸ ਹੋਏ ਨਾ ਵੇਟ ਤੋਂ ਰਹਿ ਜੇ ਤਾਂ ਰਹਿ ਜੇ, ਵੇਟ ਤੋਂ ਹੋਲਾ ਸੀ ਕੱਟਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਖਿਡਾਰੀ
ਬਾਕੀ ਖਿਡਾਰੀ ਬੰਦੇ ਨੇ ਉਹ ਜੀ, ਉਹਨਾਂ ਦੀ ਨਿਗਾਹ ਦੇ ਵਿੱਚ ਪਤਾ ਸੀ ਵੀ ਕਿਤੇ ਨਾ ਕਿਤੇ weight ਘੱਟ ਇਹਦਾ।
ਹਾਂਜੀ, ਬਾਹਰ ਮੈਂ ਖੜਾ ਸੀ ਰਿੰਗ ਤੋਂ ਬਾਹਰ, ਮੈਨੂੰ ਪਿੱਛੋਂ ਵੇਖ ਵੇਖ ਦੱਸੀ ਜਾਂਦੇ ਸੀ ਆਪੇ ਹੀ।
ਠੀਕ, ਹਾਂਜੀ
ਟੈਸਟੀਕਲਾਂ ਤੋਂ ਮੈਂ ਖੜਿਆ ਸੀ ਡਾਕਟਰ ਨੇ, ਇੱਥੋਂ ਦਾ ਜੋਧਾ ਡਾਕਟਰ ਹੈਗਾ ਬਲਟੋਏ ਦਾ ਰਣਜੀਤ ਡਾਕਟਰ ਹੋ ਗਿਆ, ਉਹਨਾਂ ਦੇ ਬਾਵਜੂਦ ਵਿੱਚ ਹੀ ਕਹਿੰਦੇ ਸੀ ਓਕੇ ਆ, ਪਿੱਛੋਂ ਲੈ ਜਾ, ਤੇ ਮੈਂ ਲੈ ਗਿਆ ਫਿਰ ਉਹਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਸੋ ਦੋਸਤੋ ਇਹ ਮਾਲੀ ਦਾ ਪੂਰਾ ਰਿਕਾਰਡ ਆ, ਕਿਉਂਕਿ ਰਿਕਾਰਡ ਪਤਾ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਆ ਜਿੱਥੇ ਆਪਾਂ ਪੈਸੇ ਖਰਚ ਕਰਨ ਜਾ ਰਹੇ ਹਾਂ। ਚਾਹੇ ਕਿਸੇ ਵੀਰ ਨੇ ਮਾਲ ਦੇ ਵਿੱਚ ਰੱਖਣਾ ਤੇ ਬਿਲਕੁਲ ਪ੍ਰੈਫਰੈਂਸ ਸਮਝ ਕੇ, ਆਪਦੀ ਪਹਿਲ ਸਮਝ ਕੇ ਤੁਸੀਂ ਇਹਨੂੰ ਮਾਲ ਦੇ ਵਿੱਚ ਰੱਖ ਸਕਦੇ ਜੀ। ਨਿਸ਼ਾਨੀ ਅੰਗ ਪੈਰ, ਠੀਕ ਹੈ, ਤੇ ਨੱਥ ਵੀ ਨਹੀਂ ਵੱਜੀਗੀ, ਖੀਰਿਆਂ ਦੇ ਵਿੱਚ ਆਉਂਦਾ ਮਾਲੀ।
ਠੰਡੇ ਧੀਰੇ ਵੇਲ ਨੱਥ ਨਹੀਂ ਕੋਈ ਮਾਰੀ
ਹੋ ਸਕਦਾ ਵੀ 2, 4, 5 ਮਹੀਨਿਆਂ ਤੱਕ ਦੋਸਤੋ ਖੀਰਾ ਦੋਂਦਾ ਹੋ ਜੇ।
ਨਾ, ਦੇਖ ਲਓ।
ਬਾਕੀ ਆ ਵਿਖਾ ਦਿੰਦੇ ਤੁਹਾਨੂੰ, ਠੀਕ ਹੈ ਜੀ, ਖੀਰਾ। ਤੇ ਇਹਦੀ ਮਦਰ ਤਾਂ ਆਪਾਂ ਉੱਥੇ ਦੇਤੀ ਹੈ, ਚੱਲ ਕਿਸੇ ਨੇ ਬਿਆਨਾ ਕਰਕੇ ਇਹਦੀ ਮਦਰ ਵੀ ਵੇਖ ਲਈ।
ਹਾਂਜੀ ਹਾਂਜੀ
ਹੁਣ ਇਹਦੀ ਮਦਰ ਡਰਾਈ ਪੀਰੀਅਡ 'ਚ ਚੱਲਣ ਡਈ ਹੈ ਜਾਂ ਤੋਕੜ ਗੱਭਣ ਆ ਗਈ ਹੈ ਜੀ?
ਹਾਂਜੀ ਹਾਂਜੀ, ਉਹ ਪੁੱਛਿਆ ਨਹੀਂ ਜੀ ਉਹਨਾਂ ਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਗੱਭਣ ਕਿੰਨੇ ਕੁ ਮਹੀਨਿਆਂ ਦੀ ਕੋਈ ਪਤਾ ਲੱਗੂ?
ਉਹ ਸੂਈ ਹੀ ਮੇਰੇ ਖਿਆਲ ਚ 5-4 ਮਹੀਨੇ ਹੋ ਗਏ ਉਹਨੂੰ ਸੂਈ ਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ, 3-4 ਮਹੀਨੇ ਹੋ ਗਏ ਉਹਨੂੰ।
ਹੁਣ ਤੋਕੜ ਵੀ ਹੋ ਸਕਦੀ, ਨਾਲ ਦੁੱਧ ਵੀ ਦੇ ਰਹੀ ਹੋਵੇ, ਨਾਲ ਮੈਨੂੰ ਤਾਂ ਬਣ ਵੀ ਚੁੱਕੀ ਹੋਊਗੀ ਹੁਣ।
ਉਹ ਬਣੀ ਐ 20 ਕੁ ਦਿਨਾਂ ਦੀ ਬਣੀ ਸੀ, ਮੈਂ ਗਿਆ ਸੀ ਉਦਣ।
ਠੀਕ ਹੈ ਜੀ।
ਹਾਂਜੀ
ਅੱਛਾ ਗੁਰਵਿੰਦਰ ਵੀਰ, ਇਸ ਤੋਂ ਬਾਅਦ ਆਪਾਂ ਇਸ ਬੂਰੇ ਵਾਲੇ ਪਾਸੇ ਆ ਜਾਈਏ।
ਹਾਂਜੀ ਹਾਂਜੀ,
ਬੂਰੇ ਦੀ ਡਿਟੇਲ ਕੀ ਆ ਵੀਰ? ਬੂਰੇ ਦੀ ਇੱਕ ਤਾਂ ਉਮਰ ਦੱਸ ਦਈਏ ਵੀ ਉਮਰ ਕਿੰਨੀ ਏਜ ਇਹਦੀ।
ਉਮਰ ਨੇ 27 ਫਰਵਰੀ ਨੂੰ 2 ਸਾਲਾਂ, ਸਾਲ ਇੱਕ ਦਾ ਪੂਰੇ ਹੋ ਜਾਣਾ ਜੀ।
ਠੀਕ ਹੈ ਜੀ, 27 ਫਰਵਰੀ ਨੂੰ।
ਹਾਂਜੀ, ਸਾਲ ਦਾ ਹੋ ਜਾਣਾ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਦੋਸਤੋ, 27 ਫਰਵਰੀ ਨੂੰ ਇੱਕ ਸਾਲ ਪੂਰਾ ਕੰਪਲੀਟ ਕਰ ਲੈਣਾ ਮਾਲੀ ਨੇ। ਤੇ ਬੂਰਾ ਮਾਲੀ ਆ, ਬੂਰਾ ਕੱਲਾ ਬੂਰਾ ਨਹੀਂਗਾ, ਬੂਰਾ ਨੀਲੀ ਰਾਵੀ ਦਾ ਹੈ। ਬਾਕੀ ਅੱਗੇ ਤੁਹਾਨੂੰ ਇਸ ਦੇ ਫਾਦਰ ਦਾ ਵੀ ਰਿਕਾਰਡ ਪੁੱਛ ਕੇ ਦੱਸਦੇ ਆ ਵੀ ਫਾਦਰ ਕੇਸ ਦੀ ਇਹ ਔਲਾਦ ਅੱਗੇ। ਬਾਕੀ ਮਾਰਕਿੰਗ ਚਾਰੇ ਪੈਰ ਧੁੱਪੇ ਆ, ਚਾਰੇ ਪੈਰ ਧੋਤੇ ਆ, ਉੱਪਰ ਤੱਕ ਜਿਵੇਂ ਜਰਾਬਾਂ ਪਾਈਆਂ ਹੁੰਦੀਆਂ ਨੇ। ਆਹ ਤੁਸੀਂ ਵੇਖੋ, ਠੀਕ ਹੈ ਜੀ। ਅਗਲੇ ਨਾਲ ਅਗਲੇ ਦੀ ਮਾਰਕਿੰਗ ਪੈਰ ਦੀ ਇੱਕੋ ਜਿਹੀ ਆ, ਮਗਰਲੇ ਨਾਲ ਮਗਰਲੇ ਦੀ, ਠੀਕ ਆ। ਤੇ ਫੇਸ ਕੱਟ ਵਿਖਾਉਣੇ ਤੁਹਾਨੂੰ, ਬਿਲਕੁਲ ਸਟੇਟ ਪਟਾ, ਬਹੁਤੇ ਵੀਰ ਪਸੰਦ ਕਰਦੇ ਆ ਵੀ ਸਟੇਟ ਕੱਟ ਆ, ਅੱਖ ਬਿੱਲੀ ਮਨਕਣੀ ਆ, ਸਿੰਗ ਦੀ ਗੁਲਾਈ ਤੁਸੀਂ ਵੇਖ ਸਕਦੇ ਜੇ। ਕੱਟ ਕੁੱਟ ਵੀਰ ਨੇ ਲਾਇਆ ਵੀ ਇਥੋਂ ਜਿਹੜਾ ਰਾਉਂਡ ਸ਼ੇਪ ਦੇ ਵਿੱਚ ਕਰ ਲਿਆ ਮਾਲੀ ਨੇ। ਜੇ ਸਿਹਤ ਪੂਰੀ ਬਣਾਉਣੀ ਆਉਣ ਵਾਲੇ ਸਮੇਂ ਦੇ ਵਿੱਚ ਕੱਦ ਕਾਠ ਪੂਰਾ ਵੱਡਾ ਕਰਨਾ। ਅੱਛਾ ਤੇ ਗੁਰਵਿੰਦਰ, ਇਹਦੀ ਕੀ ਡਿਟੇਲ ਆ, ਮਤਲਬ ਕਿ ਇਹ ਅੱਗੋਂ ਮਾਲੀ ਕਿਹੜੇ ਦਾ ਹੈਗਾ?
ਇਹ 507 ਨਾਭੇ ਵਾਲੇ ਦਾ ਜੀ, ਸਰਕਾਰੀ ਸਾਨ ਦਾ।
ਅੱਛਾ ਜੀ, ਸਰਕਾਰੀ ਸਾਹਣ ਦਾ, Nabha507 ਦਾ, ਆਪਦੇ ਹੱਥੀਂ ਸੀਮਨ ਲਵਾਇਆ ਸੀ।
ਹਾਂਜੀ ਹਾਂਜੀ ਹਾਂਜੀ, ਆਪਦੇ ਹੱਥੀਂ ਲਵਾਇਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ, ਤੇ ਮਦਰ ਇਹਦੀ?
ਮਦਰ ਇਹਦੀ ਪਾਕਿਸਤਾਨੀ ਨੀਲੀ ਆ ਜੀ।
ਪਾਕਿਸਤਾਨੀ।
ਹਾਂਜੀ।
ਉਹ ਆਪਣੇ ਘਰ ਹੀ ਆ?
ਹਾਂਜੀ ਹਾਂਜੀ, ਘਰੇ ਹੀ ਆ ਜੀ।
ਠੀਕ ਹੈ ਜੀ। ਤੇ ਉਹ ਇਹਦੀ ਮਦਰ ਹੁਣ ਕਿੰਨਵੇਂ ਸੂਬੇ ਦੇ ਵਿੱਚ ਚੱਲ ਰਹੀ ਹੈ ਅੱਗੇ?
ਉਹ ਪੰਜਵੇਂ ਸੂਏ ਵਰਗੇ ਸੂਗੀ ਜੀ।
ਪੰਜਵਾਂ ਸੂਬਾ।
ਹਾਂਜੀ ਹਾਂਜੀ।
ਠੀਕ ਆ। ਤੇ ਕੀ ਰਿਕਾਰਡ ਆ ਮਿਲਕ ਦਾ, ਕਿੰਨਾ ਮਿਲਕ ਆਪਦੇ ਹੱਥੀਂ ਚਵਾਈ ਕੀਤੀ ਆ? ਵੀ ਇਹ ਬਗਾਨੀ ਥਾਂ ਤੇ ਹੈ ਨਹੀਂ ਵੀ ਚਲੋ ਦੇਤੀ ਆ ਜਾਂ ਵੇਚਤੀ ਆ, ਵੀ ਆਪਣੇ ਕੋਲ ਹੀ ਆ, ਵੀ ਕਿੰਨੀ ਕੁ ਆਪਾਂ ਚਵਾਈ ਆਪਦੇ ਹੱਥੀਂ ਕੀਤੀ ਆ ਵੀ ਸਹੀ ਸਹੀ ਜਿਹੜੀ?
ਹਾਂਜੀ ਹਾਂਜੀ। ਉਹਦੀ ਮਾਂ ਦੀ ਚਵਾਈ ਅਸੀਂ 18-19 ਲੀਟਰ ਕਰੀ ਜਾਂਦੇ ਹਾਂ ਜੀ।
18 19।
ਖੁੱਲਾ ਦੁੱਧ ਦਿੰਦੀ ਹੈ, ਜਿੰਨਾ ਘੱਟ ਤੋਂ ਘੱਟ 5-5 6-6 ਕਿਲੋ ਇਹ ਪੀਂਦਾ, 10-10 ਕਿਲੋ ਚੋਂਦੇ ਰਹੇ, 5-5 ਕਿਲੋ ਇੱਕ ਡੰਗ ਦਾ ਚੋਈਦਾ।
ਠੀਕ ਹੈ ਜੀ।
4-4 5-5 ਕਿਲੋ ਇਹਨੂੰ ਇੱਕ ਡੰਗ ਦਾ ਛੱਡਦੇ ਰਹੇ।
ਹੂੰ।
ਹਾਂਜੀ। ਅੱਧੀ ਚੋਈਦੀ ਸੀ ਅੱਧੀ, ਕਿਉਂਕਿ ਪਸ਼ੂ ਡੰਗਰ ਨੇ ਬੱਚਾ ਉਹਨੇ ਪਾਲਣਾ ਵਾ, ਫੀਡ ਫੂਡ ਬੜੀ ਮਹਿੰਗੀ ਆ।
ਲਓ ਵੀ। ਹਾਂਜੀ।
ਤੇ ਅੱਧਾ ਦੁੱਧ ਚੋਲੀਏ ਤੇ ਅੱਧਾ ਦੁੱਧ ਛੱਡਿਆ ਜਾਵੇ। ਜਿਹਦੇ ਥੱਲੇ ਹੈਗੇ 5-7 ਕਿਲੋ ਦੁੱਧ, ਉਹਨੇ ਬੱਚਾ ਥੋੜੀ ਪਾਲਣਾ।
ਹੂੰ ਹੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਚੰਗੇ ਰਿਕਾਰਡ ਵਾਲੀ ਨੇ ਪਾਲਣਾ। ਮੰਨ ਲਾ 8-7 ਕਿਲੋ ਦੁੱਧ ਦਿੰਦੀ, 8-7 ਕਿਲੋ ਇਹਨੂੰ ਪਿਆਦਾ ਤੇ ਖਲ ਦਾ ਵੰਡ ਦਾ ਖਰਚਾ ਉਹ ਨਹੀਂ ਨਿਕਲਦਾ।
ਹੂੰ ਹੂੰ ਹੂੰ।
ਬੱਚਾ ਉਹਨੇ ਪਾਲਣਾ ਜਿਹੜੀ ਮਾਈ ਥੱਲੇ ਦੁੱਧ ਹੈਗਾ, ਦੂਜੀ ਮੱਝ ਨੇ ਨਹੀਂ ਪਾਲਣਾ ਬੱਚਾ।
ਬਸ ਬਸ। ਘਰੇ ਵੀ ਘਰ ਜਦੋਂ ਮੱਝ ਸੂ ਪੈਂਦੀ ਆ, ਕਿਸੇ ਨੇ ਮਤਲਬ ਕਿ ਘਰ ਦਾ ਗੁਜ਼ਾਰਾ ਵੀ ਚਲਾਉਣਾ ਹੁੰਦਾ ਆਪਦਾ, ਤੇ ਜੇ ਕੋਈ 15 16 ਕਿਲੋ ਵਾਲੀ ਮੈਂਹ ਹੋਊਗੀ ਤੇ 5 6 ਕਿਲੋ ਬੰਦਾ ਹੱਸ ਕੇ ਪਿਆ ਵੀ ਦਊਗਾ ਮਾਲੀ ਜਾਂ ਕੱਟੀ ਜਾਂ ਕੱਟੇ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬੱਚੇ ਵੀ ਉੱਥੇ ਪਲਦੇ ਨੇ ਜਿੱਥੇ ਦੁੱਧ ਚੰਗੀ ਮਾਤਰਾ ਦੇ ਵਿੱਚ ਮਾਵਾਂ ਦੇ ਥੱਲੇ ਆ।
ਹਾਂਜੀ ਹਾਂਜੀ।
ਅੱਛਾ, ਤੇ ਗੁਰਵਿੰਦਰ ਦੀ ਉਮਰ ਤੁਸੀਂ ਦੱਸਤੀ ਵੀ ਸਾਲ ਪੂਰੇ ਦੀ ਹੋ ਚੱਲੀ ਆ, ਤੇ 507 ਬਾਪ ਵਾਲੇ ਪਾਸਿਓਂ ਆ, ਤੇ ਮਾਂ ਇਹਦੀ ਆਪਾਂ ਨਾਲ ਦੀ ਨਾਲ ਹੀ ਵੀਰਾਂ ਨੂੰ ਦਿਖਾ ਦਈਏ।
ਹੋ ਚੱਲੀ ਹੈ ਜੀ। ਹਾਂਜੀ ਹਾਂਜੀ।
ਆ ਇੱਧਰ ਜਿਹੜੀ ਇਹਦੀ ਆ ਮਦਰ ਇਹਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹਦੀ ਹੈ ਜੀ।
ਅੱਛਾ, ਤੇ ਗੁਰਵਿੰਦਰ ਵੀਰ, ਇਹ ਮਾਂ ਵੀ ਇਹਦੀ ਲੰਡੀ ਆ, ਇਹ ਆਪਦੇ ਆਪ ਤੁਸੀਂ ਆਖ ਰਹੇ ਸੀ ਆਪਾਂ ਆਪ ਹੀ ਕਰਵਾਇਆ ਲੰਡਾ ਇਹ?
ਆਪ ਵੀ ਕਰਵਾਇਆ, ਇਹਨੂੰ ਵੀ ਕਰਵਾਇਆ, ਇਹਨੂੰ ਵੀ ਕਰਵਾਇਆ।
ਅੱਛਾ ਜੀ।
ਹਾਂਜੀ ਹਾਂਜੀ।
ਕੋਈ ਇਹਦੇ ਮਗਰ ਕੀ ਕੋਈ ਗੱਲ ਸੀ ਵੀ ਇਹਨੂੰ ਲੰਡਾ ਹੀ ਕਰਾਉਣਾ?
ਉਹ ਨਹੀਂ, ਲੰਡੇ ਨਹੀਂ ਕਰਵਾਉਣਾ ਹੁਣ ਜੀ। ਲੰਡੇ ਜਿੱਦਾਂ ਲੰਡਾ ਨਹੀਂ ਚੱਲਦਾ ਸੀ ਪਹਿਲਾਂ, ਲੰਡਾ ਸਾਹਣ ਚੱਲਣ ਦਿਆ, ਉਦਾਂ ਹੀ ਇਹ ਲੰਡਾ ਬਣਾਵਾਂਗੇ, ਲੰਡਾ ਚੱਲਿਆ ਕਰੂਗਾ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਕੀ ਸਾਰੇ ਵੀਰ ਖਿਡਾਰੀ ਨੇ, ਤੇ ਇਹ ਵੀ ਕਾਰਨ ਰਿਹਾ ਵੀਰ ਦਾ ਵੀ ਕਿਤੇ ਨਾ ਕਿਤੇ ਵੀਰਾਂ ਦਾ ਵੀ ਨੀਲੀ ਦਾ ਲੰਡਾ ਸਾਹਣ ਜਦੋਂ ਵੇਖੀਦਾ ਵੀ ਉਹਦਾ ਨਾਮ ਕਾਫੀ ਫੇਮਸ ਹੋਇਆ, ਤੇ ਇਹ ਬੂਰਾ ਲੰਡਾ ਵੀਰ ਨੇ ਰਾਜ ਆ ਮੇਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੋਈ ਵੀਰ ਲੈ ਕੇ ਜਾਊਗਾ ਵੀ ਇੱਕ ਤਾਂ 507 ਦਾ ਬੱਚਾ, ਇੱਕ ਮਦਰ ਵਾਲੇ ਪੱਖ ਤੋਂ ਵੀ ਚੰਗਾ ਮਿਲਕ ਰਿਕਾਰਡ ਆ, ਤੇ ਨਾਲ ਵੀਰ ਨੇ ਲੰਡਾ ਕਰਾਤਾ ਵੀ ਕੋਈ ਠੀਕ ਆ। ਅੱਛਾ, ਤੇ ਗੁਰਵਿੰਦਰ ਵੀਰ, ਇਹ ਮੱਝ ਆ ਗਈ ਆ, ਮੱਝ ਦਾ ਮਾੜਾ ਫੇਸ ਵਿਖਾ ਦਈਏ ਵੀਰਾਂ ਨੂੰ, ਕੋਈ ਸ਼ੱਕ ਨਾ ਰਹਿ ਜੇ।
ਹਾਂਜੀ ਹਾਂਜੀ। ਆ ਲਓ ਜੀ, ਇੱਧਰ ਦੀ ਆ ਜਾਓ।
ਤੇ ਇਹ ਪਾਕਿਸਤਾਨੀ ਇਹ ਦੋਸਤੋ ਆਪਾਂ ਨੀਲੀ ਦੇ ਜਿਵੇਂ ਪਸ਼ੂ ਵੇਖਦੇ ਹਾਂ, ਪਾਕਿਸਤਾਨ ਬਲੱਡ ਲਾਈਨ ਵਾਲੇ ਪਸ਼ੂ, ਮਗਰਲੇ ਖੁਰ ਧੋਤੇ ਆ ਤੇ ਬਿੱਲੀ ਮਨਕਣੀ ਅੱਖ ਆ, ਇਹਦੇ ਵਿੱਚੋਂ ਪੈਦਾਇਸ਼ ਇਸ ਬੂਰੇ ਮਾਲੀ ਦੀ ਆ। ਠੀਕ ਆ, ਜੀਭ ਵੀ ਗੁਲਾਬੀ ਆ, ਬਾਕੀ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦੇ ਆ। ਲਓ ਜੀ, ਠੀਕ ਆ, ਜ਼ਬਾਨ ਗੁਲਾਬੀ ਆ, ਅੱਖਾਂ ਬਿੱਲੀਆਂ ਨੇ, ਮੱਥਾ ਬੱਲ ਤੇ ਮਗਰਲੇ ਪੈਰ ਧੋਤੇ ਆ। ਬਾਕੀ ਆਰਡਰ ਊਡਰ ਦੀ ਜਿਹੜੀ ਕੁਆਲਿਟੀ ਆ ਤੁਸੀਂ ਵੇਖ ਲਓ। ਤੇ ਹੁਣ ਗੁਰਵਿੰਦਰ ਭਾਈ ਇਹਦੀ ਕੀ ਹੈਗੀ ਆ ਡਿਟੇਲ? ਇਹ ਗੱਭਣ ਵੀ ਆ, ਤੋਕੜ ਵੀ ਆ?
ਹਾਂਜੀ ਹਾਂਜੀ, 5 ਮਹੀਨਿਆਂ ਦੀ ਗੱਭਣ ਹੈ, 12 ਤਰੀਕ ਦੇ 5 ਮਹੀਨੇ ਹੋ ਗਏ ਜਿਹਨੂੰ, 5 ਮਹੀਨੇ 3 ਦਿਨ ਹੋ ਗਏ।
ਅੱਛਾ ਜੀ, 5 ਮਹੀਨੇ 3 ਦਿਨ ਦੀ ਗੱਭਣ, ਤੇ ਦੁੱਧ ਹੁਣ ਕਿੰਨੇ ਕੁ ਤੇ ਚੱਲ ਰਹੀ ਆ?
ਹਾਂਜੀ ਹਾਂਜੀ। ਦੁੱਧ ਇਹ 6-7 ਕਿਲੋ ਦਿੰਦੀ ਅੱਠੀ ਪਾਰੀ।
ਠੀਕ ਆ, ਥੋੜਾ ਲੇਟ ਬਣੀ ਬੁਣੀ ਕਰਕੇ ਆ।
ਇਹ ਲੇਟ ਅਸੀਂ ਮਾਲੀ ਪਾਲਦੇ ਰਹੇ।
ਅੱਛਾ ਅੱਛਾ, ਠੀਕ ਹੈ ਜੀ, ਕਿਉਂਕਿ ਮੈਂ ਕਿਹਾ ਵੀ ਬਹੁਤ ਸੋਹਣੇ ਬੱਚੇ ਪਾਉਂਦੀ ਆ, ਤੇ ਮੈਨੂੰ ਲੱਗਦਾ ਵੀ ਅੱਜ 507 ਦਾ ਬੱਚਾ ਤੁਸੀਂ ਦੱਸਣ ਡਏ ਜੇ।
ਹਾਂਜੀ ਹਾਂਜੀ। ਹਾਂਜੀ, ਜੇ ਆਪਾਂ ਕਰੈਕਟਰ ਦੀ ਹਿਸਾਬ ਲਾਈਏ ਤੇ ਅਸੀਂ ਸੋਚਦੇ ਵੀ ਕੀ ਪਤਾ ਵੀ ਇਹ ਮੱਝ ਆਪਦੇ ਪਿਛੋਕੜ ਦੇ ਪਿੱਛੇ ਲੈ ਗਈ ਹੋਵੇ।
ਹਾਂ।
ਜਾਂ ਮਾਲੀ ਆਪਦੇ ਪਿਛੋਕੜ ਤੇ ਲੈ ਗਿਆ ਹੋਵੇ।
ਜ਼ਿਕਰ ਕੀਤਾ ਨਾ।
ਹਾਂਜੀ ਹਾਂਜੀ।
ਤੇ ਫਿਰ ਮੈਂ ਤਾਂ ਪੁੱਛਣ ਡਿਆ ਕਿਉਂਕਿ ਬਹੁਤ ਭੈਣ ਭਰਾ ਆਪਣੇ ਸੱਜਣ ਆ, ਉਹਨਾਂ ਆਖਣਾ ਵੀ ਬੂਰਾ ਮਾਲੀ ਆ। ਤੇ ਬਾਕੀ ਦੋਸਤੋ ਇਹ ਪੁੱਛਣਾ ਆਪਣਾ ਫਰਜ਼ ਬਣਦਾ ਸੀ ਵੀਰ ਤੋਂ। ਬਾਕੀ ਆਹ ਮੱਝ ਆ, ਇਹਦੇ ਪੇਟੋਂ ਜਿਹੜਾ ਇਹ ਬੱਚਾ ਆਇਆ ਜਿਹੜਾ ਆਪਾਂ ਤੁਹਾਨੂੰ ਬੂਰਾ ਦਿਖਾਉਣ ਡਿਆ ਨੀਲੀ ਰਾਵੀ ਦਾ, ਠੀਕ ਆ। ਤੇ ਮਦਰ ਦਾ ਮਿਲਕ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਸੱਜਰ ਦਾ ਦੁੱਧ ਕਿੰਨਾ ਕੁ ਸੀਗਾ। ਤੇ ਇਹ ਬੱਚਾ ਦੋਸਤੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ ਉਹ ਤੁਸੀਂ ਆਪਦੀ, ਠੀਕ ਆ ਜੀ, ਜਿੱਦਾਂ ਵੀ ਹੋ ਸਕਦੀ ਆਪਦੀ ਵੱਧ ਤੋਂ ਵੱਧ ਪੁੱਛ ਪੜਤਾਲ ਕਰ ਲਿਓ, ਕਿਉਂਕਿ ਪੈਸੇ ਥੋੜ੍ਹੇ ਆ ਚਾਹੇ ਬਹੁਤੇ ਆ ਜਿਹੜੇ ਵੀਰ ਨੇ ਵੀ ਲਾਉਣੇ ਆ, ਠੀਕ ਆ। ਕਿਉਂਕਿ ਵੀਰ ਨੇ ਬਿਲਕੁਲ ਅੱਗੇ ਸੀਮਨ ਰਖਵਾ ਕੇ ਜਿਹੜਾ ਕਿ ਘਰੇ ਜਿਹੜੀ ਇਹ ਪੈਦਾਇਸ਼ ਹੋਈ ਇਹਨਾਂ ਪਸ਼ੂਆਂ ਦੀ ਦੇਖ ਰੇਖ ਕੀਤੀ ਆ ਤੇ ਭਰਾ। ਤੇ ਇਹ ਦੋਵੇਂ ਅੱਜ ਪਸ਼ੂ ਆਪਣੇ ਕੋਲ ਵਿਕਾਊ ਸੀਗੇ, ਦੋਵੇਂ ਕੱਟੇ?
ਹਾਂਜੀ ਹਾਂਜੀ, ਦੋਵੇਂ ਹੀ।
ਤੇ ਨੰਬਰ ਬੋਲ ਦਈਏ ਵੀਰ ਆਪਣੇ?
ਹਾਂਜੀ, 83600 264।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ। ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਆਪਾਂ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਲਿਓ ਵੀਰ ਗੁਰਵਿੰਦਰ ਸਿੰਘ ਦੇ ਨਾਲ। ਪਿੰਡ ਜੋਧ ਸਿੰਘ ਵਾਲੇ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਇਹ ਮਾਲੀ ਕੋਈ ਵੀਰ ਵੇਖਣਾ ਚਾਹੁੰਦਾ ਤੇ ਪਿੰਡ ਜੋਧ ਸਿੰਘ ਵਾਲੇ ਤੁਹਾਨੂੰ ਵੇਟ ਕਰਨੀ ਪਊਗੀ। ਤੇ ਬਾਕੀ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।